ਆਪਣੀ ਸਕਰੀਨ ਤੇ ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਕੋਈ ਅਫਗਾਨਿਸਤਾਨ, ਪਾਕਿਸਤਾਨ ਜਾਂ ਕਿਸੇ ਅਫਰੀਕਨ ਕੰਟਰੀ ਦੀ ਨਹੀਂ, ਬਲਕਿ Punjab ਦੇ ludhiana ਸ਼ਹਿਰ ਦੀ ਵੀਡੀਓ ਹੈ। ਆਪਣੇ ਆਪ ਵਿੱਚ ਇਹ ਵੀਡੀਓ Punjab ਦੀ ਕਾਨੂੰਨ ਵਿਵਸਥਾ ਦੀ ਪੋਲ ਖੋਲ ਰਹੀ ਹੈ। CCTV ਕੈਮਰੇ ਵਿੱਚ ਕੈਦ ਹੋਈ ਇਸ ਵੀਡੀਓ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਦਿਨ ਦਿਹਾੜੇ ਮੋਟਰਸਾਈਕਲ ਤੇ ਆਏ ਦੋ ਲੁਟੇਰੇ ਬਿਨਾਂ ਕਿਸੇ ਡਰ ਭੈ ਤੋਂ ਇੱਕ ਸਾਈਕਲ ਸਵਾਰ ਨੌਜਵਾਨ ਕੋਲੋਂ ਉਸ ਦੇ ਹੱਥਾਂ ਵਿੱਚ ਫੜਿਆ ਮੋਬਾਈਲ ਫੋਨ ਖੋਹ ਕੇ ਬੜੇ ਆਰਾਮ ਨਾਲ ਮੋਟਰਸਾਈਕਲ ਤੇ ਬੈਠ ਕੇ ਭੱਜ ਜਾਂਦੇ ਹਨ। ਇਹਨਾਂ ਲੁਟੇਰਿਆਂ ਦੀ ਬਾਡੀ ਲੈਂਗੁਏਜ ਤੋਂ ਸਾਫ਼ ਪਤਾ ਲੱਗਦਾ ਹੈ ਕਿ ਇਹਨਾਂ ਨੂੰ ਕਾਨੂੰਨ ਜਾਂ ਪੁਲਿਸ ਦਾ ਕੋਈ ਡਰ ਭੈ ਨਹੀਂ ਹੈ। ਹੁਣ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ Punjab ਦੀ ਕਾਨੂੰਨ ਵਿਵਸਥਾ ਬਾਰੇ ਤੁਹਾਡੇ ਕੀ ਵਿਚਾਰ ਹਨ, ਇਹ ਕਮੈਂਟ ਕਰਕੇ ਦੱਸਣਾ। Bureau report, Punjab Hulchul news.
ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਆਲਮ ਹੈ ਜੀ।
ਕੀ ਹੋਇਆ ਤੁਹਾਡੇ ਨਾਲ ਅੱਜ?
ਉਹ ਮੋਬਾਈਲ ਖੋ ਗਿਆ ਮੇਰਾ ਜੀ।
ਤੇ ਕਾਹਤੇ ਸੀਗੇ ਬੰਦੇ?
ਤੇ ਮੋਟਰਸਾਈਕਲ 'ਤੇ ਸੀਗਾ ਜੀ।
ਅੱਛਾ, ਕਿੰਨੇ ਬੰਦੇ ਸੀਗੇ?
ਦੋ ਬੰਦੇ ਸੀਗਾ ਜੀ।
ਤੁਸੀਂ ਕੀ ਕਰਨ ਜਾ ਰਹੇ ਸੀ ਉੱਧਰ?
ਮੈਂ ਟਾਇਰ ਲਾਉਣ ਜਾ ਰਿਹਾ ਸੀਗਾ ਜੀ।
ਅੱਛਾ ਜੀ, ਤੇ ਕਿੰਨੇ ਵਜੇ ਦੀ ਵਾਰਦਾਤ ਹੈ?
ਇਹ 2-2:30 ਵਜੇ ਦੀ ਬਾਤ ਹੈ ਜੀ।
ਅੱਛਾ, ਦਿਨੇ ਹੀ, ਮਤਲਬ ਦੁਪਹਿਰੇ ਹੀ?
ਦਿਨੇ ਦਿਨੇ ਦਿਨੇ।
ਠੀਕ ਹੈ ਜੀ, ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ?
ਚਾਹੁੰਦੇ ਇਹ ਜੀ ਜੋ ਮੋਬਾਈਲ ਮਿਲ ਜਾਏ ਮੇਰੀ।
ਠੀਕ ਹੈ ਜੀ।